ਟੋਪੀ ਵਾਲਾ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੋਪੀ ਵਾਲਾ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਦਾ ਸਮਾਂ ਦੇ ਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕੇ ਪੱਟੇ ਹਾਏ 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 ਹਾਏ। ਕੇ ਪੱਟਣਾ ਹਾਏ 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 ਹਾਏ। ਭਗਵੰਤ ਮਾਨ ਮਰ ਗਿਆ। ਕੇ ਪੱਟਾ ਹਾਏ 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 ਹਾਏ। ਦੱਬ ਕੇ ਪਿੱਟਣਾ ਹਾਏ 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 ਹਾਏ। ਗੱਲ ਨਹੀਂ ਸੁਣਦੇ ਹਾਏ ਹਾਏ।
ਪੰਜਾਬ ਦੇ ਵਿੱਚ ਜਿਹੜੇ ਠੇਕੇ ਤੇ ਰੱਖੇ ਗਏ ਮੁਲਾਜ਼ਮ ਹੈ, ਜਿਹੜੇ ਆਊਟਸੋਰਸ ਜਾਂ ਕੰਟਰੈਕਟ ਵਾਲੇ ਹੈ, ਉਹਨਾਂ ਮੁਲਾਜ਼ਮਾਂ ਵੱਲੋਂ ਪੂਰੇ ਸੂਬੇ ਦੇ ਵਿੱਚ ਅੱਜ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ। ਕੀ ਮੰਗਾਂ ਹਨ, ਕਿਨ ਮੁੱਦਿਆਂ ਨੂੰ ਲੈ ਕੇ ਇਹਨਾਂ ਵੱਲੋਂ ਪ੍ਰਦਰਸ਼ਨ ਹੈ? ਇਹਨਾਂ ਦਾ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ। ਪੰਦਰਾਂ ਸਾਲ ਹੋ ਗਏ, ਇੱਕ ਬੰਦੇ ਦੀ ਅੱਧੀ ਜ਼ਿੰਦਗੀ ਮਤਲਬ ਹੁੰਦੀ ਹੈ ਜਿਹੜੇ ਇੱਕ ਵਿਅਕਤੀ ਦੀ, ਉਹ ਕੱਚੇ ਮੁਲਾਜ਼ਮਾਂ ਦੇ ਤੌਰ ਤੇ ਸਰਕਾਰਾਂ ਵੱਲੋਂ ਜਿਹੜੇ ਭਾਵੇਂ ਵੱਖ-ਵੱਖ ਮਹਿਕਮਿਆਂ ਦੇ ਵੱਲੋਂ ਸ਼ੋਸ਼ਣ ਕੀਤਾ ਜਾ ਰਿਹਾ, ਇਹ ਇਹਨਾਂ ਦਾ ਕਹਿਣਾ ਹੈ। ਔਰ ਇਨ ਮੁੱਦਿਆਂ ਨੂੰ ਲੈ ਕੇ ਹੀ ਪੂਰੇ ਸੂਬੇ ਦੇ ਵਿੱਚ ਇਹਨਾਂ ਵੱਲੋਂ ਅੱਜ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਰਕਾਰ ਜਾਂ ਮਹਿਕਮੇ ਕੇ ਅਧਿਕਾਰੀ ਕਦੋਂ ਇਹਨਾਂ ਕੀ ਮੰਗਾਂ ਨੂੰ ਪੂਰੀ ਕਰਨਗੇ, ਕਦੋਂ ਮੀਟਿੰਗ ਕਰਨਗੇ, ਇਹ ਸਮਾਂ ਦੱਸੇਗਾ। ਲੇਕਿਨ ਫਿਲਹਾਲ ਪੂਰੇ ਪੰਜਾਬ ਦੇ ਵਿੱਚ ਆਊਟਸੋਰਸ ਠੇਕੇ ਦੇ ਮੁਲਾਜ਼ਮ ਹੈ, ਉਹਨਾਂ ਵੱਲੋਂ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਤਹਿਸੀਲ ਪੱਧਰ ਤੇ ਵੀ ਇੱਕ ਕੀ ਮੁੱਦੇ, ਕਿੰਨੇ ਕੁ ਮੁਲਾਜ਼ਮ ਪੰਜਾਬ ਦੇ ਵਿੱਚ ਹੋਣਗੇ ਜਿਹੜੇ ਕਿ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਠੇਕੇ ਤੇ ਕੰਮ ਕਰ ਰਹੇ ਹੈ ਜਾਂ ਆਊਟਸੋਰਸ ਦੇ ਰਾਹੀਂ ਨਾ ਮਾਤਰ ਤਨਖਾਹ ਇਹਨਾਂ ਨੂੰ ਮਿਲਦੀ ਹੈ, ਇਹਨਾਂ ਦਾ ਕਹਿਣਾ ਇਹੀ ਹੈ। ਅਸੀਂ ਗੱਲਬਾਤ ਕਰਦੇ ਹਾਂ।
ਸਾਡਾ ਅੱਜ ਜੋ ਪ੍ਰਦਰਸ਼ਨ ਹੈਗਾ, ਪੰਜਾਬ ਸਰਕਾਰ ਵੱਲੋਂ ਸਾਨੂੰ ਮੀਟਿੰਗਾਂ ਦਿੱਤੇ ਜਾਂਦੇ ਨੇ, ਜੋ ਕਿ ਸਬ ਕਮੇਟੀ ਬਣੀ ਹੋਈ ਹੈ, ਉਹ ਵੀਹ ਤਰੀਕ ਦੀ ਮੀਟਿੰਗ ਦਿੱਤੀ ਗਈ ਸੀ, ਪਰ ਅਸੀਂ ਨੇ ਪਹਿਲਾਂ ਹੀ ਐਲਾਨ ਕਰ ਚੁੱਕੇ ਸੀ, ਕਿਉਂਕਿ ਸਾਢੇ ਤਿੰਨ ਸਾਲਾਂ ਤੋਂ ਸਾਨੂੰ ਇਹ ਮੀਟਿੰਗਾਂ ਦੇ ਕੇ ਮੁੱਕਰ ਰਹੇ ਨੇਗੇ। ਇਸ ਲਈ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਸੀ ਕਿ ਇਹ ਮੀਟਿੰਗ ਸਾਡੇ ਨਾਲ ਫਿਕਸ ਪੱਕੀ ਕਰਨਗੇ, ਪਰ ਸਰਕਾਰ ਕਹਿ ਰਹੀ ਸੀ ਅਸੀਂ ਤੁਹਾਡੇ ਨਾਲ ਇਹ ਮੀਟਿੰਗ ਆ ਜਿਹੜੀ ਫਾਈਨਲ ਆ ਗਈ, ਪਰ ਉਹ ਮੀਟਿੰਗ ਦੇਣ ਤੋਂ ਫੇਰ ਮੁੱਕਰ ਗਏ ਨੇਗੇ। ਅਸੀਂ ਨੇ ਪਹਿਲਾਂ ਐਲਾਨ ਕਰ ਚੁੱਕੇ ਸੀ ਕਿ ਜੇ ਸਾਡੀ ਵੀਹ ਤਰੀਕ ਦੀ ਮੀਟਿੰਗ ਨਾ ਹੋਈ ਤਾਂ ਇੱਕੀ ਤਰੀਕ ਨੂੰ ਅਸੀਂ ਪੂਰੇ ਪੰਜਾਬ ਪੱਧਰ ਤੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਝੰਡੇ ਹੇਠ ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਪੰਜਾਬ ਸਰਕਾਰ ਦੇ ਪੁਤਲੇ ਫੂਕਾਂਗੇ।
ਸਰਕਾਰ, ਕਿੰਨੇ ਕੇ ਠੇਕੇ ਦੇ ਮੁਲਾਜ਼ਮ ਜਿਹੜੇ ਵੱਖ-ਵੱਖ ਮਹਿਕਮੇ 'ਚ ਕੰਮ ਕਰ ਰਹੇ ਹੈ?
ਇਹ ਲੱਖ ਡੇਢ ਲੱਖ ਤੋਂ ਉੱਪਰ ਨੇ ਜੋ ਵੱਖ-ਵੱਖ ਮਹਿਕਮਿਆਂ ਦੇ ਵਿੱਚ ਠੇਕੇਦਾਰੀ ਸਿਸਟਮ ਰਾਹੀਂ ਕੰਮ ਕਰ ਰਹੇ ਹਨ। ਹੁਣ ਇਹ ਸੰਘਰਸ਼ ਜੇ ਅਗਰ ਸਾਡੀ ਹੁਣ ਇਹਨਾਂ ਨੇ ਉਨੱਤੀ ਤਰੀਕ ਦੀ ਫੇਰ ਦੁਬਾਰਾ ਮੀਟਿੰਗ ਦਿੱਤੀ ਹੈ, ਉਹ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ ਤਾਂ ਅਸੀਂ ਗਿਆਰਾਂ ਸਤੰਬਰ ਨੂੰ ਸੰਗਰੂਰ ਜੋ ਮੁੱਖ ਮੰਤਰੀ ਦੀ ਕੋਠੀ ਹੈ, ਉੱਥੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਸਮੂਹ ਝੰਡੇ ਹੇਠ ਇਕੱਠੇ ਹੋ ਕੇ ਉੱਥੇ ਦਾ ਧਰਨਾ ਦੇਵਾਂਗੇ ਜੀ।
ਮੈਨੂੰ
ਸਾਨੂੰ ਡੀਸੀ ਰੇਟ ਦਿੱਤਾ ਜਾ ਰਿਹਾ, ਕਿਸੇ ਨੂੰ ਦਸ ਹਜ਼ਾਰ ਹੈ, ਕਿਸੇ ਨੂੰ ਗਿਆਰਾਂ ਹਜ਼ਾਰ ਹੈ, ਕਿਸੇ ਨੂੰ ਬਾਰਾਂ ਹਜ਼ਾਰ ਹੈ ਜੀ। ਇਹ ਤੋਂ ਬਾਅਦ ਕਿਸੇ ਦੀ ਤਨਖਾਹ ਨਹੀਂ।
ਇੱਥੇ ਹੋਰ ਵੀ, ਹਾਂ, ਤੁਸੀਂ ਵੀ ਇਸ ਪ੍ਰਦਰਸ਼ਨ ਵਿੱਚ ਸ਼ਾਮਿਲ ਹੋਏ ਹੋ ਤੇ ਮੰਗਾਂ ਕੀ ਹੈ?
ਵਾਟਰ ਸਪਲਾਈ ਜੀ। ਹਾਂਜੀ ਹਾਂ, ਬਿਲਕੁਲ ਜੀ, ਹਾਂ। ਠੇਕਾ ਮੁੱਲ ਸੰਘਰਸ਼ ਮੰਗਾਂ ਸਾਡੀ ਆ, ਸਾਨੂੰ ਪੱਕੇ ਕਰੇ ਸਰਕਾਰ।
ਕਿੰਨੇ ਸਾਲ ਹੋ ਗਏ ਕੱਚਿਆਂ ਨੂੰ?
ਸਾਨੂੰ ਕਿਸੇ ਨੂੰ ਪੰਦਰਾਂ ਸਾਲ ਹੋ ਗਏ, ਕਿਸੇ ਨੂੰ ਵੀਹ ਸਾਲ ਹੋ ਗਏ।
ਪੰਦਰਾਂ ਸਾਲ।
ਮੈਂ ਜਗਤਾਰ ਸਿੰਘ ਜੀ।
ਕਿਹੜੇ ਮਹਿਕਮੇ 'ਚ ਹੋ?
ਇਹ ਅਸੀਂ ਬਿਜਲੀ ਬੋਰਡ ਦੇ ਵਿੱਚ ਠੇਕੇ ਤੇ ਭਰਤੀ ਕਾਮੇ ਆ ਜੀ। ਬਾਰਾਂ ਹਜ਼ਾਰ ਰੁਪਏ ਤਨਖਾਹ ਮਿਲਦੀ ਹੈ ਜੀ ਠੇਕੇ ਤੇ।
ਅੱਛਾ, ਤੇ ਹੁਣ ਮੁੱਦਾ ਕੀ ਹੈ ਜਿਹੜਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ?
ਮੁੱਦਾ ਸਰ ਤੁਹਾਨੂੰ ਪਤਾ ਹੈ ਵੀ ਇਹ ਜਿਹੜੀ ਸਰਕਾਰ ਆਈ ਸੀ, ਇਹ ਬਣੀ ਇਸ ਕਰਕੇ ਸੀ, ਸਭ ਤੋਂ ਪਹਿਲਾਂ ਇਹਨਾਂ ਦੀ ਮੰਗ ਇਹੀ ਸੀ ਵੀ ਜਿੰਨੇ ਵੀ ਠੇਕੇ ਤੇ ਭਰਤੀ ਕਾਮੇ ਆ, ਜਿੰਨੇ ਵੀ ਵਿਭਾਗਾਂ ਦੇ ਵਿੱਚ ਆ, ਉਹ ਉਹ ਸਾਰਿਆਂ ਨੂੰ ਅਸੀਂ ਰੈਗੂਲਰ ਕਰਾਂਗੇ। ਪਰ ਪਹਿਲਾਂ ਵਾਲੀਆਂ ਸਰਕਾਰਾਂ ਦੀ ਤਰ੍ਹਾਂ ਇਹ ਵੀ ਸਰਕਾਰ ਆਪਦਾ ਟਾਈਮ ਟਪਾ ਰਹੀ ਹੈ। ਜਿਵੇਂ ਉਹ ਬਾਦਲ ਕਿਆਂ ਨੇ ਤੇ ਕੈਪਟਨ ਕਿਆਂ ਨੇ ਸਬ ਕਮੇਟੀਆਂ ਬਣਾਈਆਂ ਸੀ, ਉਸੇ ਤਰ੍ਹਾਂ ਇਹ ਟਾਈਮ ਟਪਾ ਰਹੀ ਹੈ। ਇਹਨਾਂ ਨੇ ਵੀ ਸਬ ਕਮੇਟੀਆਂ ਤੋਂ ਇਲਾਵਾ ਹੋਰ ਕੁਝ ਨਹੀਂ ਕਰਿਆ।
ਇਸਕਾ ਜਵਾਬ ਕਿਵੇਂ ਦਿਓਗੇ ਤੁਸੀਂ ਆਉਣ ਵਾਲੇ ਵਕਤ ਦੇ ਵਿੱਚ?
ਇਹ ਆਉਣ ਵਾਲੇ ਵੋਟਾਂ ਦੇ ਵਿੱਚ ਦੇਵਾਂਗੇ ਜੀ ਜਵਾਬ ਇਹਨਾਂ ਨੂੰ। ਜਿਸ ਤਰ੍ਹਾਂ ਅਸੀਂ ਇਹਨਾਂ ਨੂੰ ਲੈ ਕੇ ਆਏ ਹਾਂ, ਉਸੇ ਤਰ੍ਹਾਂ ਫਿਰ ਤੋਰਾਂਗੇ ਵੀ ਇਹਨਾਂ ਨੂੰ ਅਸੀਂ। ਇਹ
ਕਿ ਬਿਜਲੀ ਬੋਰਡ ਤੇ ਕਿੰਨੇ ਮੁਲਾਜ਼ਮ ਹੈ ਕੱਚੇ?
ਤਕਰੀਬਨ ਜਿਹੜੇ ਬਿਜਲੀ ਬੋਰਡ ਦੇ ਵਿੱਚ ਆਈ ਸਾਡੇ ਸੱਤ ਹਜ਼ਾਰ ਰੁਪਇਆ, ਸੱਤ ਹਜ਼ਾਰ ਮੁਲਾਜ਼ਮ ਸਾਡਾ ਇਕੱਲਾ ਬਿਜਲੀ ਬੋਰਡ ਦੇ ਵਿੱਚ ਹੈ। ਜੇ ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਦੋ ਤੋਂ ਢਾਈ ਲੱਖ ਕੱਚਾ ਕੰਮ ਆ ਜਿਹੜਾ ਅਲੱਗ-ਅਲੱਗ ਵਿਭਾਗਾਂ ਚੋਂ ਹੈ, ਜਿਹੜਾ ਅੱਜ ਇਕੱਠੇ ਹੋ ਕੇ ਸੰਘਰਸ਼ ਕਰ ਰਿਹਾ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.